ਇਹਦੇ ਨਾਲ ਦੀ ਜਾਈ ਜਾਂਦਾ ਸੀਗਾ।
ਚੱਲ ਚੱਲ, ਅੜ ਗਿਆ।
ਇਹਦੇ ਨਾਲ ਦੀ ਖਾਲੀ ਸੀਗੀ, ਉੱਧਰ ਜਾਈ ਜਾਂਦਾ ਸੀਗਾ ਗਾਹਾਂ ਨੂੰ। ਉਹਦੇ ਉਹਦੇ ਨਾਲ ਉਹਦੇ ਵੱਲ ਗਿਆ ਹੋਇਆ। ਹਾਂ ਨਾ, ਛੋਟੇ ਵਾਲੀ ਮੋਟਰ ਦਾ। ਬਾਹਲੀ ਉੱਚੀ ਹੋ ਗਈ ਨਾ ਹੋਏ।
ਉਹ ਕਹੀਂ ਹੱਡੀ ਹੋਈ ਆ
ਬਾਹਲੀ ਉੱਚੀ ਹੋ ਗਈ।
ਪਤਾ ਨਹੀਂ ਕਿਵੇਂ ਕੁਝ ਕਰਕੇ ਆਏ ਕਿ ਹੁਣ ਲੈ ਬਾਈ ਦੇਖੀ ਕਰਤਾ ਨੇ। ਹਾਂ,
ਠੀਕ ਹੈ।
ਐਸੇ ਕਰਤਾ।
ਓਏ ਵੱਡੇ ਗੇਅਰ ਤੇ।
ਹਾਂ,
ਓਏ ਟਾਇਰ ਵਾਲੇ ਨਿਕਲ ਗਿਆ ਭਾਈ, ਦੇਖਦੇ ਨੱਪ ਕੇ ਦੇਖ। ਛੱਡ ਗਏ ਕੀ ਟਾਇਰ।
ਗੇਰ ਲਾਣਾ।
ਤੋੜ ਲੈ।
ਓਏ, ਉਹਨੂੰ ਮੋੜਨ ਦੇ ਇੱਕ ਵਾਰੀ, ਉਹਨੂੰ ਮੋੜਨ ਦੇ, ਇਹਨੂੰ ਮੋੜੀ ਉਹਦੇ ਨਾਲ।
ਉਹਨੇ ਮੋੜਨਾ ਨਹੀਂ
ਮਾੜਾ ਰੇਸ ਤੇ ਖਿੱਚੀ, ਰੇਸ ਤੇ ਇਹਨੂੰ ਮੋੜੀ, ਉਹਨੂੰ
ਕੀ ਉਹਨੇ ਨਾ
ਮੋੜੀ ਜਦੋਂ ਖਿੱਚੂਗਾ ਇਹਨੂੰ ਤੁਰੇ ਜਾਂਦੇ ਨੂੰ, ਕਿਹੜਾ ਉਹਨੂੰ ਖਿੱਚਣ ਦੇ।
ਉਹਨੂੰ ਖਿੱਚ ਲੈਣ ਦੇ।
ਚੱਲ ਓਏ, ਛੱਡ ਦੇ ਕਲੱਚ, ਛੱਡ ਨਾ। ਉਧਰੋਂ ਜ਼ੋਰ ਘਟਾ ਲੈਂਦੇ ਆ।
ਕਿੱਡੀਆਂ ਖਰਾਬ ਨੇ ਪਏ ਕਰ।
ਬਹੁਤ ਦਾ ਦਮ ਹੈ ਨਹੀਂ ਦੋਨਾਂ ਜੀ। ਡਰਾਈਵਰਾਂ ਲਈ।
ਡਰਾਈਵਰ ਲਾ ਕੇ ਨਾ ਹੋਈ ਵਾਲੀ ਉੱਚੀ ਹੈ। ਬਸ ਉਹ ਪਾਉਂਦੇ ਹੋ ਗਏ ਕਿਸੇ ਹੋਰ, ਪਾਉਂਦੇ ਹੋ ਗਏ ਕਿਸੇ ਹੋਰ ਨਾ।